ਜਿਹੜੀ ਉਹ ਦੁਬਾਰੇ ਗੱਲਾਂ ਰਿਪੀਟ ਫੇਰ ਕਰੀ ਜਾਂਦੇ ਆ ਵੀ ਜਿਹੜੀ ਆਉਣ ਵਾਲਾ ਫਿਊਚਰ ਹੈ, ਉਹਨੂੰ ਕਿਵੇਂ ਇੱਕ ਸਹੀ ਦਿਸ਼ਾ ਵੱਲ ਲਿਜਾਣਾ ਹੈ, ਤਾਂ ਜੋ ਸਾਡੀ ਜਿਹੜਾ ਜਵਾਨੀ ਹੈ, ਸਾਡਾ ਆਪਣਾ ਆਪ, ਅਸੀਂ ਆਪਣੇ ਆਪ ਨੂੰ ਕਿਵੇਂ ਬਚਾਉਣਾ ਹੈ, ਕਿਉਂਕਿ ਸਾਡਾ ਫਿਊਚਰ ਜਿਹੜਾ ਹੈ ਸਾਡੇ ਬੱਚਿਆਂ ਦੇ ਨਿਰਭਰ ਹੈ। ਇਸ ਕਰਕੇ ਮੈਂ ਸਾਰਿਆਂ ਨੂੰ ਇੱਕ ਮਤਲਬ ਆਪ ਦੇ ਵੱਲੋਂ ਇੱਕ ਬੇਨਤੀ ਜ਼ਰੂਰ ਕਰਦਾ ਹਾਂ ਵੀ ਆਪਾਂ ਜਿਹੜਾ ਇਹ ਸਾਡੇ 'ਚ ਅਸੀਂ ਨੌਜਵਾਨ ਸਾਥੀਆਂ ਨੂੰ ਆਪਣੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਹਾਂ। ਜੋ ਹੋਰ ਵੀ ਨੌਜਵਾਨ ਸਾਥੀ, ਅਸੀਂ ਤੁਹਾਡੇ ਇੱਥੇ ਇੱਕ ਵਾਰੀ ਫੇਰ ਆਵਾਂਗੇ। ਜੋ ਹੋਰ ਸਾਥੀ ਸਾਡੇ ਨਾਲ ਇਸ ਚੀਜ਼ ਸੰਘਰਸ਼ ਦੇ ਵਿੱਚ ਜੁੜਨਾ ਚਾਹੁੰਦੇ ਆ, ਉਹ ਉਹ ਆਪਣੇ ਅੱਗੇ ਕੁਝ ਦਿਨਾਂ ਦੇ ਵਿੱਚ ਆਪਣਾ ਮਨ ਬਣਾ ਲੈਣ। ਅਸੀਂ ਉਹਨਾਂ ਨੂੰ ਆਪਣੀ ਟੀਮ ਦੇ ਵਿੱਚ ਸ਼ਾਮਲ ਕਰਨ ਦੀ ਕੋਸ਼ਿਸ਼ ਕਰਾਂਗੇ, ਸ਼ਾਮਲ ਕਰਾਂਗੇ। ਇਸ ਕਰਕੇ।